ਆ ਜਾ ਸਰਬੀ, ਲੰਘਿਆ।
ਨਹੀਂ, 2 ਸਾਲ ਹੋ ਗਏ ਮੈਨੂੰ ਤੇਰੇ ਗੁਆਂਢ 'ਚ ਵਿਆਹ ਕੇ ਆਈ ਨੂੰ, ਤੂੰ ਕਦੇ ਮਿਲਣ ਨੂੰ ਹਾਂ ਨਹੀਂ ਕਰੀ। ਜਦੋਂ ਹੀ ਮੈਂ ਪੁੱਛਦੀ ਆ, ਉਦੋਂ ਹੀ ਕਹਿ ਦੂ ਟਾਈਮ ਨਹੀਂ। ਅੱਜ ਹਾਰ ਕੇ ਮੈਂ ਆਪ ਹੀ ਆ ਗਈ।
ਆ ਜਾ, ਬਹਿ ਜਾ। ਕੀ ਕਰਾਂ, ਕੰਮਾਂ ਕਾਰਾਂ 'ਚ ਨਾ ਟਾਈਮ ਹੀ ਨਹੀਂ ਲੱਗਦਾ ਬਸ। ਚੱਲ ਮੈਂ ਚਾਹ ਬਣਾ ਕੇ ਲਿਆਉਣੀ ਆ, ਤੂੰ ਬੈਠ।
ਨਹੀਂ, ਚਾਹ ਨਹੀਂ ਪੀਣੀ, ਮੈਂ ਤਾਂ ਬਸ ਤੇਰੇ ਨਾਲ ਗੱਲਾਂ ਕਰਨ ਆਈ ਆ।
ਹੋਰ ਠੀਕ ਹੈ ਨਾ? ਠੀਕ ਠਾਕ। ਇੱਕ ਮਿੰਟ।
ਨਾ ਤੂੰ ਫੋਨ ਤੇ ਲੱਗੀ ਆ, ਤੇਰੀ ਸਹੇਲੀ ਆਈ ਆ, ਉਹਦੇ ਨਾਲ ਗੱਲਾਂ ਕਰ ਲੈ।
ਉਹ ਕੱਲ ਨਾ ਫੇਸਬੁੱਕ ਤੇ ਮੇਰੀ ਇੱਕ ਨਵੀਂ ਫਰੈਂਡ ਬਣੀ ਆ, ਉਹਦੇ ਮੈਸੇਜ ਆ ਰਹੇ ਸੀ, ਉਹਦੇ ਨਾਲ ਗੱਲ ਕਰਦੀ ਸੀ ਮੈਂ।
ਇਹ ਸਾਡੀ ਆਦਤ ਬਣ ਚੁੱਕੀ ਆ ਵੀ ਅਸੀਂ ਨਵੇਂ ਰਿਸ਼ਤੇ ਤਾਂ ਲੱਭਦੇ ਫਿਰਦੇ ਆ, ਪਰ ਪੁਰਾਣੇ ਰਿਸ਼ਤਿਆਂ ਨੂੰ ਟਾਈਮ ਨਹੀਂ ਦਿੰਦੇ। ਲੈ ਹੁਣ ਤੂੰ ਆਪਦੇ ਵੱਲ ਹੀ ਵੇਖ ਲੈ, social media ਤੇ ਨਵੀਆਂ ਫਰੈਂਡ ਤਾਂ ਲੱਭਦੀ ਫਿਰਦੀ ਆ, ਪਰ ਜਿਹੜੀ ਤੇਰੀ ਬਚਪਨ ਦੀ ਸਹੇਲੀ ਤੇਰੇ ਕੋਲੇ ਆਪ ਚੱਲ ਕੇ ਆਈ ਆ, ਉਹਨੂੰ ਤੇਰੇ ਤੋਂ ਟਾਈਮ ਨਹੀਂ ਦਿੱਤਾ ਜਾ ਰਿਹਾ।
ਸੌਰੀ ਭੈਣੇ, ਗਲਤੀ ਹੋ ਗਈ ਮੇਰੇ ਤੋਂ।
ਕੋਈ ਨਾ, ਚੱਲ ਤੂੰ ਟੈਨਸ਼ਨ ਨਾ ਲੈ, ਹੋਰ ਦੱਸ।
ਹੋਰ ਠੀਕ ਹੈ ਨਾ ਸਭ?
ਸਾਰਾ ਕੁਝ ਵਧੀਆ, ਤੂੰ ਸੁਣਾ, ਘਰ ਪਰਿਵਾਰ ਕਿਵੇਂ?
ਚੱਲ ਵਧੀਆ, ਹਾਂ ਸਭ ਠੀਕ। ਹੋਰ ਪੇਕੇ ਨਹੀਂ ਗਈ ਤੂੰ?
ਗਈ ਸੀ, ਕੱਲ ਹੀ ਆਈ ਹਾਂ।